ਜੀ ਸਾਰਿਆਂ ਨੂੰ। ਮੀਡੀਆ ਦੇਖ ਲਓ ਪੰਜਾਬੀਓ ਕਿੰਨਾ ਜ਼ਿਆਦਾ ਸਟਰੋਂਗ ਆ, ਪਰ ਫਿਰ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਆ ਜੋ ਸੂਬਾ ਸਰਹੰਦ ਆ ਇਹਦੇ ਬਾਰੇ ਵੀ ਇਹ ਕਿੱਡਾ ਵੱਡਾ ਜਲਾਦ ਸੀ। ਤੇ ਹੁਣ ਜਦੋਂ ਦਾ ਇਹ ਨਰਕਾਂ ਨੂੰ ਗਿਆ, ਹੁਣ ਦੇਖ ਲਓ ਕਿੰਨੇ ਆਪਣੇ ਵਿਚਾਰੇ ਲੋਕ ਆ ਰਹੇ ਸਾਹਮਣੇ ਜਿਨ੍ਹਾਂ ਦਾ ਜਿਨ੍ਹਾਂ ਨਾਲ ਇਹਨੇ ਜ਼ੁਲਮ ਕੀਤਾ ਸੀ, ਤੇ ਕਿੰਨੇ ਜ਼ਿਆਦਾ ਹੁਣ ਇੰਟਰਵਿਊ ਆ ਰਹੀਆਂ, ਸਾਹਮਣੇ ਆ ਰਹੇ ਆ। ਕੋਈ ਕੁਛ ਦੱਸਦਾ, ਕੋਈ ਕੁਛ, ਯਾਨੀ ਕਿ ਐਡਾ ਜ਼ਾਲਮ ਸੀ ਕਿ ਇਹ ਵੱਡੇ ਵੱਡੇ ਕੇ ਪੀ ਐਸ ਤੇ ਦੂਜੇ ਜਿੰਨੇ ਇੱਦਾਂ ਦੇ ਪੁਲਿਸ ਮੁਲਾਜ਼ਮ ਸੀ, ਉਹ ਸਾਰਿਆਂ ਦਾ ਪਿਓ ਸੀ ਇਹ। ਇਹਦੇ ਦਿਲ ਦੇ ਵਿੱਚ ਰਹਿਮ ਹੈ ਹੀ ਨਹੀਂ ਸੀ ਤੇ ਪਤਾ ਨਹੀਂ ਕਿੰਨੇ ਕਿੰਨੇ ਖਪਾ ਤੇ ਤੇ ਕੁਝ ਚੀਜ਼ਾਂ ਸਾਹਮਣੇ ਨਹੀਂ ਆਈਆਂ ਹੋਣੀਆਂ। ਤੇ ਪੰਜਾਬ ਦੇ ਵਿੱਚ ਕਿੰਨਾ ਘਾਣ ਹੋਇਆ ਹੁਣ ਇੱਥੋਂ ਹਿਸਾਬ ਲਾਓ। ਚਲੋ ਇਹ ਵੀ ਸ਼ੁਕਰ ਆ ਕਿ ਉਸੇ ਸਿਸਟਮ 'ਚ ਇਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ, ਤੇ ਜੇ ਥੋੜ੍ਹੇ ਬਹੁਤ ਲੋਕਾਂ ਦੀ ਸਜ਼ਾ ਨਾ ਹੋਈ ਹੁੰਦੀ ਤੇ ਫਿਰ ਕੋਈ ਮੰਨਦੇ ਨਹੀਂ ਕਈ ਕਿ ਇੰਨਾ ਜ਼ੁਲਮ ਹੋਇਆ ਪੰਜਾਬ 'ਚ। ਹੁਣ ਜਦੋਂ ਕੋਰਟਾਂ ਇਹਨਾਂ ਨੂੰ ਸਜ਼ਾ ਦੇ ਰਹੀਆਂ ਤਾਂ ਲੋਕਾਂ ਨੂੰ ਸਮਝ ਆ ਰਹੀ ਕਿ ਕਿੰਨਾ ਘਾਣ ਪੰਜਾਬ 'ਚ ਇੱਕ ਇੱਕ ਬੰਦੇ ਨੇ ਕਿੰਨੇ ਕਿੰਨੇ ਬੰਦੇ ਆਪਣੇ ਸ਼ਹੀਦ ਕੀਤੇ ਆ। ਤੇ ਮੈਂ ਕਹਿੰਦਾ ਧੰਨ ਆਪਣੇ ਲੋਕ ਜਿਹੜੇ ਇੰਨੀ ਵੱਡੀ ਮੁਸੀਬਤ 'ਚੋਂ ਲੰਘ ਕੇ ਆਏ ਆ, ਕਿੰਨਾ ਜ਼ੁਲਮ ਹੋਇਆ। ਤੇ ਫਿਰ ਕਹਿ ਦਿੰਦੇ ਆ ਜੀ ਇਹ ਪੰਜਾਬੀਆਂ ਨੇ ਹੀ ਇਹ ਕੰਮ ਸ਼ੁਰੂ ਕੀਤਾ ਸੀ, ਸਿੱਖਾਂ ਨੇ ਹੀ, ਤੇ ਤਾਂ ਇਹ ਜ਼ੁਲਮ ਕਰਨਾ ਪਿਆ, ਤਾਂ ਇਹ ਇੰਨਾ ਘਾਣ ਹੋਇਆ। ਤੇ ਸਿੱਖਾਂ ਦਾ ਦਿਮਾਗ ਖਰਾਬ ਸੀ ਵੀ ਆਪਦੇ ਅਸੀਂ ਬੰਦੇ ਮਰਾ ਲਈਏ ਜਾਂ ਆਪਦੇ ਬੱਚਿਆਂ ਦੇ ਕੇਸ ਪਵਾ ਲਈਏ, ਤੇ ਕਿੰਨੇ ਬੰਦੇ ਜਿਨ੍ਹਾਂ ਦਾ ਕੋਈ ਨਾ ਡੈੱਡ ਬੋਡੀ ਮਿਲੀ, ਪਤਾ ਨਹੀਂ ਕਿੰਨੇ ਬੰਦੇ ਵਿਚਾਰੇ ਜਿਹੜੇ ਅਨਟਰੇਸ ਆ, ਨਾ ਬੋਡੀ ਮਿਲੀ, ਮਾਵਾਂ ਉਹਨਾਂ ਦੀਆਂ ਅੱਜ ਤੱਕ ਉਡੀਕ ਰਹੀਆਂ ਨੇ। ਕਈ ਵਿਚਾਰੀਆਂ ਮਾਵਾਂ ਵੀ ਤੁਰ ਗਈਆਂ ਉਹਨਾਂ ਦੇ ਦੁੱਖ 'ਚ। ਤੇ ਇਹ ਕਹਿ ਤਾਂ ਬੜੀ ਛੇਤੀ ਦਿੰਦੇ ਆ ਵੀ ਹਾਲਾਤ ਖਰਾਬ ਕਿਹਨੇ ਕੀਤੇ ਸੀ ਤੇ ਤਾਂ ਹੀ ਹੋਇਆ। ਤੇ ਕਿ ਪੰਜਾਬੀਆਂ ਦਾ ਜਾਂ ਸਿੱਖਾਂ ਦਾ ਦਿਮਾਗ ਤਾਂ ਨਹੀਂ ਖਰਾਬ ਸੀ ਕਿ ਆਪਦੇ ਗਲ ਪਾ ਲੈਣ ਐਡਾ ਪੁਲਿਸ ਦਾ ਸਿਸਟਮ ਜਾਂ ਸਰਕਾਰਾਂ ਖਿਲਾਫ ਕਰ ਲੈਣ। ਤੇ ਪੰਜਾਬੀ ਤਾਂ ਇਸ ਕਰਕੇ ਅੱਜ ਵੀ ਸਿਸਟਮ 'ਤੇ ਬਹੁਤ ਜ਼ਿਆਦਾ ਸਵਾਲ ਖੜ੍ਹੇ ਕਰਦੇ, ਵਿਸ਼ਵਾਸ ਨਹੀਂ ਕਰਦੇ। ਸਾਰੇ ਦੇਸ਼ 'ਚ ਇੱਕ ਪਾਰਟੀ ਜਿੱਤਦੀ ਹੈ ਤੇ ਪੰਜਾਬ 'ਚ ਉਹਦੇ ਖਿਲਾਫ ਲੋਕ ਹੁੰਦੇ ਆ। ਇਹ ਸਾਰੀ ਨਿਰਾਸ਼ਾ ਦੀ ਕਾਰਨ ਹੀ ਹੈ ਕਿ ਪੰਜਾਬੀ ਸਿਸਟਮ ਦੇ ਇੰਨੇ ਖਿਲਾਫ ਚੱਲਦੇ ਆ। ਜਾਂ ਜੇ ਮੱਲ੍ਹਮ ਲੱਗੇ ਪੰਜਾਬੀਆਂ ਦੇ ਜਾਂ ਸਿੱਖਾਂ ਦੇ ਜਿੰਨੇ ਘਾਣ ਹੋਏ ਆ, ਜਿੰਨਾ ਘਾਣ ਹੋਇਆ ਉਹਦੇ ਹਿਸਾਬ ਨਾਲ ਸਿੱਖਾਂ ਨਾਲ ਤਾਂ ਕੋਈ ਇਨਸਾਫ ਮਿਲਿਆ ਹੀ ਨਹੀਂ। ਸਿੱਖਾਂ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਅਕਾਲ ਤਖਤ ਸਾਹਿਬ, ਜੇ ਉੱਥੋਂ ਤੱਕ ਇਹ ਪਹੁੰਚ ਸਕਦੀ ਹੈ ਸਰਕਾਰ ਜਾਂ ਉੱਥੇ ਜਾ ਕੇ ਹਮਲਾ ਕਰ ਸਕਦੇ ਆ ਤੇ।